ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਰਾਮਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ। ਬਾਈ ਕੋਲ ਗਾਂ ਵਿਕਾਊ ਜੀ ਤੋਕੜ ਗੱਭਣ, ਮਗਰ ਬਹੁਤ ਸੋਹਣੀ ਵੱਛੀ ਆ। ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਠੀਕ ਹੈ ਜੀ। ਬਾਈ ਦਾ ਨੰਬਰ ਆਪਾਂ ਲਾਵਾਂਗੇ ਸਕਰੀਨ ਤੇ। ਠੀਕ ਹੈ ਜੀ। ਲੈਂਦੇ ਜੀ ਆਪਾਂ ਬਾਈ ਜੀ ਤੋਂ ਜਾਣਕਾਰੀ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਂ ਕਰਨੈਲ ਸਿੰਘ, ਪਿੰਡ ਰਾਮਾ, ਜ਼ਿਲ੍ਹਾ ਮੋਗਾ।
ਪਿੰਡ? ਜ਼ਿਲ੍ਹਾ? ਠੀਕ ਹੈ ਜੀ।
ਹੂੰ ਬੈੜ ਢਾਈਆਂ ਮਹੀਨੇ ਦੀ ਗੱਭਣ ਆ ਬਾਈ, ਤੇ ਦੁੱਧ ਹੈਗਾ ਨੌ ਕਿਲੋ।
ਹਾਂਜੀ, ਵੈੜ ਦੀ ਜਾਣਕਾਰੀ ਦਿਓ ਆਪਣੀ। ਹਾਂਜੀ, ਠੀਕ ਹੈ ਜੀ।
ਹਾਂ, ਬੱਚਾ ਮਗਰ ਬੱਚੀ ਹੈ।
ਤੇ ਬੱਚਾ? ਠੀਕ ਹੈ ਜੀ।
ਹਾਂ, ਬਹੁਤ ਵਧੀਆ ਬੱਚੀ ਹੈ, ਠੰਡੀ ਆ ਦੇ ਲੈ, ਕੋਈ ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ, ਕੋਈ ਚੱਕਰ ਨਹੀਂ ਆਈ।
ਠੀਕ ਹੈ, ਠੰਡੀ ਸੀ ਲਾ। ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਕਿਵੇਂ ਸੂਆ ਕਿਵੇਂ ਬਾਈ ਇਹ?
ਹੂੰ ਸੂਆ ਦੂਜਾ। ਹਾਂ, ਹੁਣ ਤੀਜੇ ਦੀ ਗੱਭਣਾ।
ਦੂਜਾ, ਹੁਣ ਤੀਜੇ ਦੇ ਗੱਭਣਾ। ਠੀਕ ਹੈ, ਤੋਰ ਦੋ ਭਰਾ। ਲਓ ਜੀ, ਬਹੁਤ ਸੋਹਣੀ ਕੱਦ ਕਾਠ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ, ਤੇ ਮਗਰ ਵੀ ਬਹੁਤ ਸੋਹਣੀ ਵੱਛੀ ਆ ਛੋਟੇ ਕੰਨਾਂ ਵਾਲੀ ਭਰਾ। ਠੀਕ ਹੈ ਜੀ। ਲਓ ਜੀ, ਤਿੰਨ ਨਗ ਬਣ ਜਾਣਗੇ। ਠੀਕ ਹੈ ਨਾ, ਇੱਕ ਪੇਟ 'ਚ ਤੇ ਇੱਕ ਇੱਕ ਨਾਲ ਆ ਲਿਆ ਬਈ, ਮੋੜ ਦਾ ਬਹੁਤ ਆ ਬਸ। ਲਓ ਜੀ, ਤੋਰਾ ਤਾਰਾ ਕਰਮ ਵਾਲੀ ਦਾ ਦੇਖ ਸਕਦੇ ਹੋ। ਠੀਕ ਹੈ ਜੀ। ਫੇਸ ਬਿਊਟੀ।
ਬੱਚੀ ਦੇ ਬਹੁਤ ਥਣ ਥੁਣ ਚੰਗਾ।
ਠੀਕ ਹੈ ਜੀ।
ਹੂੰ
ਚਾਹੇ ਦੋ ਡੰਗ ਚੋਕ ਲੈ ਜੀ ਤਸੱਲੀ ਕਰਕੇ।
ਹਾਂ, ਆਪਣਾ ਦੇ ਚਾਰ, ਕੋਈ ਚੱਕਰ ਨਹੀਂ ਆਈ।
ਠੀਕ ਠੀਕ ਹੈ ਜੀ। ਚੈੱਕ ਕਰਵਾਈ ਵੀ ਬਾਈ
ਹੂੰ ਚੈੱਕ ਕਰਾਈ ਵੀ ਆਪਦੇ ਕਰਾ ਕੇ ਲੈ ਸਕਦਾ।
ਅਗਲਾ ਕਰਵਾ ਕੇ ਲੈ।
ਹਾਂ, ਕਰਵਾ ਕੇ।
ਠੀਕ ਹੈ। ਹਾਂਜੀ ਬਾਈ, ਰੇਟ
ਰੇਟ ਮੋਬਾਈਲ ਤੇ ਹੀ ਕਰਾਂਗੇ ਬਾਈ।
ਫੋਨ ਤੇ ਕਰਨਾ।
ਹਾਂ, ਫੋਨ ਤੇ। ਹਾਂ।
ਠੀਕ ਹੈ ਜੀ। ਤੇ ਭਰਾ ਬੱਸੀ ਬਹੁਤ ਸੋਹਣੀ ਆ, ਦੇਖ ਸਕਦੇ ਹੋ।
ਹੂੰ।
ਲਓ ਜੀ, ਕਿੰਨੀ ਪਿਆਰੀ ਸੋਹਣੀ ਬੱਸੀ ਆ। ਲਓ ਜੀ, ਰੰਗ ਵੀ ਬਹੁਤ ਪਿਆਰਾ, ਕੱਦ ਬੈੱਡ ਸੁੱਖ ਨਾਲ ਸੋਹਣਾ। ਠੀਕ ਹੈ ਜੀ। ਬਾਈ ਕਹਿੰਦਾ ਦੋ ਡੰਗ ਚੋ ਕੇ ਤਸੱਲੀ ਕਰਕੇ ਲਿਜਾ ਸਕਦੇ ਭਰਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay bye.